ਅ, ਦੇਖੋ, ਸਭ ਤੋਂ ਪਹਿਲਾਂ ਤਾਂ ਉਸ ਪਰਮਪਿਤਾ ਪ੍ਰਮਾਤਮਾ ਦਾ ਸ਼ੁਕਰਾਨਾ, ਫਿਰ ਮੇਰੀ ਪਾਰਟੀ ਦੀ ਲੀਡਰਸ਼ਿਪ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮਾਨ ਸਾਹਿਬ ਦਾ, ਸਾਰੀ ਲੀਡਰਸ਼ਿਪ ਦਾ ਸ਼ੁਕਰਾਨਾ ਅ, ਕਿ ਜਿਨ੍ਹਾਂ ਨੇ ਮੈਨੂੰ ਨਿਮਾਣੇ ਜੇ ਨੂੰ ਐਡਾ ਵੱਡਾ ਮਾਣ ਬਖਸ਼ਿਆ ਹੈ, ਪਾਰਟੀ ਦਾ ਸੂਬਾ ਪ੍ਰਧਾਨ ਲਗਾਇਆ ਹੈ। ਮੈਂ ਸਮਝਦਾ ਕਿ ਅ, ਇਸ ਨਾਚੀਜ਼ ਨੂੰ ਐਡਾ ਵੱਡਾ ਮਾਣ ਦੇਣਾ, ਅ, ਇਹ ਇਹ ਮਾਣ ਮੈਨੂੰ ਨਹੀਂ ਮਿਲਿਆ, ਇਹ ਪੂਰੇ ਦੇ ਪੂਰੇ ਸੁਨਾਮ ਹਲਕੇ ਨੂੰ ਮਿਲਿਆ, ਕਿਉਂਕਿ ਸੁਨਾਮ ਹਲਕਾ ਇਹ ਉਹ ਪਵਿੱਤਰ ਧਰਤੀ ਹੈ ਸ਼ਹੀਦ ਊਧਮ ਸਿੰਘ ਜੀਆਂ ਦੀ, ਜਿਨ੍ਹਾਂ ਦੇ ਵਸਿੰਦਿਆਂ ਨੇ, ਤੁਸੀਂ ਸਾਰੇ ਵੀਰਾਂ ਭੈਣਾਂ ਨੇ, ਸਾਥੀਆਂ ਨੇ, ਤੁਸੀਂ ਐਡਾ ਵੱਡਾ ਮਾਣ ਮੈਨੂੰ ਦੋ ਚੋਣਾਂ ਦੇ ਵਿੱਚ ਬਖਸ਼ਿਆ, ਪਹਿਲਾਂ ਸਤਾਰਾਂ ਦੇ ਵਿੱਚ ਔਰ ਫਿਰ ਬਾਈ ਦੇ ਵਿੱਚ। ਔਰ ਮੈਂ ਵੀ ਆਪਦੇ ਵੱਲੋਂ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਇਸ ਪਿਆਰ ਦਾ, ਤੁਹਾਡੇ ਇਸ ਸਤਿਕਾਰ ਦਾ ਮੁੱਲ ਮੋੜ ਸਕਾਂ, ਤੇ ਉਸੇ ਚੀਜ਼ ਨੂੰ ਦੇਖਦੇ ਹੋਏ ਬਿਨਾਂ ਮੰਗਿਆਂ ਸੁਨਾਮ ਨੂੰ ਇਹ ਮਾਣ ਹੈ ਜਿਹੜਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਬਖਸ਼ਿਆ ਹੈ, ਸੂਬਾ ਪ੍ਰਧਾਨ ਬਣਾ ਕੇ। ਸੋ ਉਸੇ ਗੱਲ ਦਾ ਸ਼ੁਕਰਾਨਾ ਕਰਨ ਦੇ ਲਈ ਔਰ ਪਿਛਲੇ ਦਿਨਾਂ ਦੇ ਵਿੱਚ ਜੋ ਤਿੰਨ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਈ ਹੈ, ਉਹਦਾ ਸ਼ੁਕਰਾਨਾ ਅਦਾ ਕਰਨ ਦੇ ਲਈ ਅ, ਪਰਮਪਿਤਾ ਪ੍ਰਮਾਤਮਾ ਦਾ, ਕੱਲ੍ਹ ਕਾਲੀ ਮਾਤਾ ਜੀ ਦੇ ਮੰਦਿਰ ਤੋਂ ਅ, ਅੰਮ੍ਰਿਤਸਰ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਔਰ ਰਾਮ ਤੀਰਥ ਅਸੀਂ ਅ, ਸ਼ੁਕਰਾਨਾ ਕਰਕੇ ਆਏ ਹਾਂ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਤੇ ਫਿਰ ਅੱਜ ਕਿਉਂਕਿ ਕਾਫੀ ਦਿਨ ਹੋ ਗਏ ਸੀਗੇ, ਪਹਿਲਾਂ ਅ, ਗਿੱਦੜਬਾਹਾ ਇਲੈਕਸ਼ਨ ਦੇ ਵਿੱਚ ਬਿਜ਼ੀ ਰਹੇ, ਵੀਹ ਪੱਚੀ ਦਿਨ ਉੱਥੇ ਲੱਗ ਗਿਆ, ਦੋ ਤਿੰਨ ਦਿਨ ਹੁਣ ਪ੍ਰਧਾਨਗੀ ਵਾਲੇ ਮਸਲੇ ਦੇ ਵਿੱਚ ਅ, ਲੱਗ ਗਏ। ਇੰਨੇ ਦਿਨ ਤਾਂ ਮੈਂ ਕਦੇ ਸੁਨਾਮ ਤੋਂ ਦੂਰ, ਸੁਨਾਮ ਤੋਂ ਬਾਹਰ ਰਿਹਾ ਨਹੀਂ ਸੀਗਾ, ਸੋ ਮਨ ਉਧਰਿਆ ਪਿਆ ਸੀਗਾ। ਸੋ ਜਿਵੇਂ ਰਾਤ ਉੱਥੇ ਦੋ ਵਜੇ ਵਿਹਲੇ ਹੋਏ ਅੰਮ੍ਰਿਤਸਰੋਂ ਤੇ ਸਵੇਰੇ ਸਦੇਹਾਂ ਚੱਲ ਕੇ ਅੱਜ ਇੱਥੇ ਪਹੁੰਚੇ। ਔਰ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਅ, ਸ਼ਹੀਦ ਊਧਮ ਸਿੰਘ ਜੀ ਦੀ ਪਵਿੱਤਰ ਧਰਤੀ ਦੇ ਵਾਰਸ ਆ, ਉਹਨਾਂ ਨੂੰ ਨਮਨ ਕਰਨ ਦੇ ਲਈ, ਨਤਮਸਤਕ ਹੋਣ ਦੇ ਲਈ ਇੱਥੇ ਅ, ਉਹਨਾਂ ਦੇ ਸਮਾਰਕ ਤੇ ਪਹੁੰਚਿਆ।
ਅਮਨ ਜੀ, ਵਲੰਟੀਅਰ ਤੁਹਾਡੇ ਨਾਲ ਖੜੇ ਨੇ।
ਤੇ ਫਿਰ ਇਸ ਤੋਂ ਬਾਅਦ ਅ, ਇੱਕ ਖਾਟੂ ਸ਼ਾਮ ਜੀ ਦੇ ਮੰਦਿਰ ਦਾ ਨੀਂਹ ਪੱਥਰ ਹੈ ਔਰ ਫਿਰ ਅ, ਅ, ਤਕਰੀਬਨ ਦਸ ਕਰੋੜ ਦੇ ਕੰਮ, ਡ- ਚਾਰ ਕੰਮ, ਜ- ਜਿਨ੍ਹਾਂ ਦੇ ਵਿੱਚ ਤਿੰਨ ਉਦਘਾਟਨ ਨੇ ਔਰ ਇੱਕ ਦਾ ਨੀਂਹ ਪੱਥਰ ਹੈ, ਉਹ ਸੁਨਾਮ ਔਰ ਚੀਮੇ ਦੇ ਵਿੱਚ ਉਹ ਰੱਖਣਾ। ਤੇ ਫਿਰ ਉਸ ਤੋਂ ਬਾਅਦ ਤਿੰਨ ਵਜੇ ਸਾਰੇ ਵਰਕਰਾਂ, ਸਾਥੀਆਂ ਨੂੰ, ਮੇਰੇ ਵੀਰਾਂ ਨੂੰ, ਜਿਨ੍ਹਾਂ ਦੇ ਪਿਆਰ ਆਸ਼ੀਰਵਾਦ, ਅ, ਜਿਨ੍ਹਾਂ ਦੀਆਂ ਦੁਆਵਾਂ ਸਦਕਾ ਇਹ ਮਾਣ ਇਸ ਨਿਮਾਣੇ ਜੇ ਨਾਚੀਜ਼ ਜੇ ਅ, ਪਾਰਟੀ ਦੇ ਸਿਪਾਹੀ ਨੂੰ ਮਿਲਿਆ, ਅ, ਉਹਨਾਂ ਨੂੰ ਸਾਰਿਆਂ ਨੂੰ ਤਿੰਨ ਵਜੇ ਤੋਂ ਬਾਅਦ ਦਫ਼ਤਰ ਉਹਨਾਂ ਨੂੰ ਮਿਲਾਂਗੇ। ਸੋ ਅੱਜ ਇਹੀ ਪ੍ਰੋਗਰਾਮ ਸੀਗਾ। ਇਹ ਅ, ਆਉਣ ਦਾ ਮੇਰਾ ਇੱਥੇ ਸੀ ਵੀ ਚਲੋ ਚੁੱਪ ਚਪੀਤੇ ਇੱਥੇ ਆ ਕੇ ਮੱਥਾ ਟੇਕ ਕੇ ਸਾਰੇ ਫੰਕਸ਼ਨਾਂ ਤੇ ਹੋ ਕੇ ਫਿਰ ਘਰ ਮਿਲਾਂਗੇ, ਪਰ ਮੈਨੂੰ ਨਹੀਂ ਪਤਾ ਸੀਗਾ ਕਿ ਸਾਰੇ ਸਾਥੀਆਂ ਨੇ ਇੱਥੇ ਇੰਨਾ ਵੱਡਾ ਵਿੱਢ ਲਾ ਰੱਖਿਆ ਸਾਰੇ ਸਾਰੇ।
ਅਮਨ ਜੀ, ਕਿਸ ਤਰ੍ਹਾਂ ਦੀ ਫੀਲਿੰਗ ਲੈ ਰਹੇ ਹੋ ਅੱਜ ਪਾਰਟੀ ਪ੍ਰਧਾਨ ਬਣਨ ਤੋਂ ਬਾਅਦ?
ਦੇਖੋ, ਇਸ ਤਰ੍ਹਾਂ ਹੁੰਦਾ ਜੀ ਕਿ ਫੀਲਿੰਗਾਂ ਨਾਲ ਕੰਮ ਨਹੀਂ ਚੱਲਦਾ ਹੁੰਦਾ, ਜ਼ਿੰਮੇਵਾਰੀ ਦੇ ਅਹਿਸਾਸ ਨਾਲ ਕੰਮ ਚੱਲਦਾ ਹੁੰਦਾ। ਜ਼ਿੰਮੇਵਾਰੀ ਦਾ ਅਹਿਸਾਸ ਹੈ ਜਿਹੜਾ ਉਹ ਬਹੁਤ ਵੱਡਾ ਹੈ, ਉਹ ਬਹੁਤ ਗੰਭੀਰ ਹੈ, ਉਹਦੇ ਬਾਰੇ ਅ, ਪੂਰੀ ਸੀਰੀਅਸਨੈਸ ਦੇ ਨਾਲ ਔਰ ਸਾਰਿਆਂ ਨੂੰ ਨਾਲ ਲੈ ਕੇ, ਕਿਉਂਕਿ ਇਹ ਪਾਰਟੀ ਹੈ ਜਿਹੜੀ ਅਰਵਿੰਦ ਕੇਜਰੀਵਾਲ ਜੀ ਨੇ ਆਮ ਲੋਕਾਂ ਤੋਂ ਵਰਕਰ, ਵਲੰਟੀਅਰ, ਕੇਡਰ ਬਣਾ ਕੇ ਖੜ੍ਹੀ ਕੀਤੀ ਹੈ, ਤੇ ਅੱਜ ਵੀ ਇਸ ਪਾਰਟੀ ਦੀ ਜਿੰਦ ਜਾਨ ਨੇ ਜਿਹੜੇ ਰੀੜ੍ਹ ਦੀ ਹੱਡੀ ਨੇ, ਉਹ ਵਲੰਟੀਅਰਸ ਹੀ ਨੇ। ਇਕੱਲੇ ਇਕੱਲੇ ਸਾਥੀ ਨੂੰ ਨਾਲ ਲੈ ਕੇ ਚੱਲਾਂਗੇ ਤਾਂ ਕਿ ਜੋ ਸੁਪਨਾ ਅਸੀਂ ਸਾਰਿਆਂ ਨੇ ਕੇਜਰੀਵਾਲ ਸਾਹਿਬ, ਮਾਨ ਸਾਹਿਬ ਉਹਨਾਂ ਦੀ ਅਗਵਾਈ ਦੇ ਵਿੱਚ ਸਿਰਜਿਆ, ਉਹਨੂੰ ਪੂਰਾ ਕਰ ਸਕੀਏ।
ਅਮਨ ਜੀ, ਅਮਨ ਜੀ, ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਇੱਕ ਹਿੰਦੂ ਚਿਹਰੇ ਨੂੰ ਬਣਾਇਆ ਗਿਆ, ਪਰ ਇੱਕ ਬਿਜ਼ਨਸਮੈਨ ਨੂੰ ਬਣਾਇਆ ਗਿਆ।
ਅਮਨ ਜੀ, ਅਮਨ ਜੀ, ਅਮਨ ਜੀ, ਇੱਕ
ਪੰਜਾਬ ਵਿੱਚ ਹੁਣ ਬਿਜ਼ਨਸਮੈਨ ਦੀ ਕੀ ਤਰੱਕੀ ਹੋਊਗੀ?
ਨਹੀਂ, ਦੇਖੋ, ਇਹ ਕੌਣ ਕਹਿੰਦਾ?
ਇਹ ਤੁਸੀਂ ਬਿਜ਼ਨਸਮੈਨ ਹੋ ਜੀ।
ਨਹੀਂ ਨਹੀਂ, ਉਹ ਮੈਂ ਮੈਂ ਕਿਤੇ ਸ਼ਾਇਦ ਕਿਸੇ ਆਪੋਜੀਸ਼ਨ ਨੇ ਕਿਹਾ। ਉਹ ਤਾਂ ਮੇਰੀ ਗੱਲ ਸਮਝੋ ਇੱਕ ਮਿੰਟ, ਤੁਸੀਂ ਤੁਸੀਂ ਚਾਹੇ ਬਿਜ਼ਨਸਮੈਨ ਹੈ, ਚਾਹੇ ਕਿਸਾਨ ਹੈ, ਚਾਹੇ ਕੋਈ ਚਾਹੇ ਕੋਈ ਹਾਊਸ ਵਾਈਫ ਹੈ ਤੇ ਚਾਹੇ ਕੋਈ ਕੋਈ ਮੁਲਾਜ਼ਮ ਹੈ, ਕੋਈ ਟਰੇਡਰ ਹੈ, ਜੋ ਵੀ ਹੈ, ਹਰੇਕ ਵਰਗ ਨੂੰ ਨਾਲ ਲੈ ਕੇ ਚੱਲਣਾ ਇਹੀ ਆਪਣੇ ਸਮਾਜ ਦਾ ਗੁਲਦਸਤਾ ਹੈ। ਅਲੱਗ-ਅਲੱਗ ਫੁੱਲਾਂ ਦੇ ਅਲੱਗ-ਅਲੱਗ ਫੁੱਲ ਨੇ।
ਨਹੀਂ, ਵਪਾਰੀਆਂ ਦੀ ਬਹੁਤ ਸਮੱਸਿਆਵਾਂ ਨੇ ਜੀ।
ਹਾਂ, ਇਹ ਠੀਕ ਇਹ ਇਹ ਠੀਕ ਹੈ, ਮੈਂ ਉਸ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਹਾਂ, ਡੈਫੀਨੇਟਲੀ ਯੈਸ, ਕਿਉਂਕਿ ਆਪ ਮੈਂ ਬਿਜ਼ਨਸ ਫੈਮਿਲੀ ਦੇ ਵਿੱਚੋਂ ਹਾਂ, ਸਾਰੀ ਉਮਰ ਡੈਡੀ ਦੀ ਛਤਰ ਛਾਇਆ ਦੇ ਹੇਠ ਬਿਜ਼ਨਸ ਸਿੱਖਿਆ, ਕਰ ਰਹੇ ਹਾਂ, ਅੱਜ ਵੀ ਬਿਜ਼ਨਸ ਨੇ ਕਰਦੇ ਹਾਂ, ਕਰਨੇ ਚਾਹੀਦੇ ਨੇ। ਮੈਂ ਕਹਿੰਦਾ ਰਾਜਨੀਤੀ ਕਰਨ ਦਾ ਮਜ਼ਾ ਹੀ ਉਦੋਂ ਆਉਂਦਾ ਜਦੋਂ ਤੁਸੀਂ ਆਪਦੀ ਰਾਜਨੀਤੀ ਲੋਕਾਂ ਦੇ ਹੱਥਾਂ ਵੱਲ ਨਾ ਦੇਖ ਕੇ, ਜਿੰਨਾ ਤੁਹਾਡਾ ਵਪਾਰ, ਜਿੰਨੀ ਤੁਹਾਡੀ ਜੇਬ ਝੱਲ ਸਕਦੀ ਹੋਵੇ, ਰਾਜਨੀਤੀ ਕਰਨੀ ਵੀ ਓਨੀ ਚਾਹੀਦੀ ਹੈ। ਜੇ ਤੁਸੀਂ ਰਾਜਨੀਤੀ ਨੂੰ ਵਪਾਰ ਬਣਾ ਲਓਗੇ ਤੇ ਫਿਰ ਮਰੇ ਹੀ ਮਰੇ ਔਰ ਲੋਕਾਂ ਦੀਆਂ ਐਕਸਪੈਕਟੇਸ਼ਨ ਤੋਂ ਵੀ ਪਰੇ ਹੋ ਜਾਂਦੇ ਹੋ ਤੁਸੀਂ।
ਅਮਨ ਜੀ, ਅਮਨ ਜੀ, ਜਿਸ ਤਰ੍ਹਾਂ ਤੁਸੀਂ
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਹਾਂ, ਡੈਫੀਨੇਟਲੀ ਜਿਹੜੇ ਅਰਬਨਾਈਟਸ ਨੇ, ਜਿਹੜੇ ਸ਼ਹਿਰੀ ਵੀਰ ਨੇ, ਜਿਹੜੇ ਕੋਈ ਬਿਜ਼ਨਸ ਕਮਿਊਨਿਟੀ ਹੈ, ਜਿਹੜੇ ਉਹਨਾਂ ਦੇ ਕੋਈ ਬਿਜ਼ਨਸ ਦੇ ਟਰੇਡਰਸ ਦੇ ਕੋਈ ਇਸ਼ੂ ਹੈਗੇ, ਉਹ ਡੈਫੀਨੇਟਲੀ ਇਹ ਗੱਲ ਤੁਹਾਡੀ ਠੀਕ ਹੈ ਕਿ ਹਾਂ, ਮੈਂ ਬੈਟਰ ਅੰਡਰਸਟੈਂਡ ਕਰ ਸਕਦਾ, ਬੈਟਰ ਸਮਝ ਸਕਦਾ ਤੇ ਉਹ ਮਸਲੇ ਹੱਲ ਕਰਾਂਗੇ ਜੇ ਕੋਈ ਕਿਸੇ ਸਾਥੀ ਦੇ ਹੈਗੇ।
ਅਮਨ ਜੀ, ਜਿਸ ਤਰ੍ਹਾਂ ਤੁਸੀਂ ਪਟਿਆਲਾ ਤੋਂ ਚੱਲੇ ਅੰਮ੍ਰਿਤਸਰ ਤੱਕ, ਤੁਹਾਨੂੰ ਸੂਬੇ ਦੇ ਵਿੱਚ ਚਾਰ ਮੇਲ ਲੋਕਾਂ ਦਾ ਵੀ ਨਾਲ ਸੀ, ਤੇ ਹੁਣ ਤੁਹਾਡਾ ਪਹਿਲਾ ਕੰਮ ਕੀ ਹੋਏਗਾ? ਪਹਿਲਾ ਕੰਮ ਇਹ ਤੁਸੀਂ ਦੱਸੋ ਹੈਗੇ ਕਿ ਪਹਿਲਾ ਕੰਮ ਕੀ ਹੋਊਗਾ? ਪਾਰਟੀ ਨੂੰ ਮਜ਼ਬੂਤ ਕਰੋਗੇ ਜਾਂ ਹੋਰ ਕੋਈ ਕੰਮ ਕਰੋਗੇ? ਇਹ ਪਹਿਲਾ ਕੰਮ ਜਾਨਣਾ ਚਾਹੁੰਦੇ ਜੀ।
ਨਹੀਂ, ਪਾਰਟੀ ਨੂੰ ਹੋਰ ਕਿਹੜਾ ਕੰਮ ਕਰਨ, ਪਾਰਟੀ ਨੂੰ ਮਜ਼ਬੂਤ ਕਰਾਂਗੇ ਜੀ।
ਅਮਨ ਜੀ, ਅਮਨ ਜੀ,
ਹਾਂਜੀ, ਇਹ ਕਿਸ ਤਰ੍ਹਾਂ ਜੀ, ਕਿਸ ਤਰ੍ਹਾਂ ਉਹ ਵੀ ਦੱਸੋ ਨਾ ਜੀ।
ਸੋ ਉਹ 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 ਉਹ
ਅਮਨ ਜੀ, ਜੇ ਜਿਵੇਂ ਤੁਸੀਂ ਗਿੱਦੜਬਾਹੇ ਤੁਹਾਡੀ ਡਿਊਟੀ ਲੱਗੀ ਸੀ, ਜੇ ਬਰਨਾਲੇ ਵੀ ਲੱਗ ਜਾਂਦੀ ਤਾਂ ਕੀ ਪਲਾਨ ਕਰਦੇ?
ਨਹੀਂ, ਐ ਦੇਖੋ, ਮੈਂ ਕੋਈ ਜੋਤਸ਼ੀ ਥੋੜ੍ਹਾ ਹੀ ਹਾਂ ਜੀ ਕਿ ਮੈਂ ਇਹ ਕਰ ਦਿੰਦਾ ਉੱਥੇ, ਜਾਂ ਮੈਂ ਕੋਈ ਕੋਈ ਜਾਦੂ ਦੀ ਛੜੀ ਥੋੜ੍ਹੀ ਹੈ। ਮੈਨੂੰ ਤਾਂ ਇਹ ਪਤਾ ਵੀ ਜਿਸ ਦਿਨ ਕੇਜਰੀਵਾਲ ਸਾਹਿਬ ਦੇ ਹੁਕਮਾਂ ਨਾਲ ਡਾਕਟਰ ਸੰਦੀਪ ਪਾਠਕ ਜੀ ਨੇ ਸਾਡੀ ਸਾਰਿਆਂ ਦੀ ਡਿਊਟੀ ਲਗਾਈ ਹੈ ਤੇ ਉਸ ਦਿਨ ਇਹ ਕਿਹਾ ਗਿਆ ਸੀਗਾ ਕਿ ਗਿੱਦੜਬਾਹਾ ਸਭ ਤੋਂ ਔਖੀ ਹੈ, ਤਾਂ ਸਮ ਅਮਨ ਤੁਹਾਡੀ ਡਿਊਟੀ ਇੱਥੇ ਲਾਈ ਜਾਂਦੀ ਹੈ। ਜਿਵੇਂ ਕੋਈ ਗੱਲ ਨਹੀਂ, ਜਿੱਥੇ ਡਿਊਟੀ ਲਾਉਂਗੇ ਉੱਥੇ ਨਿਭਾ ਦਾਂਗੇ।
ਔਖੀ ਨਾਲ ਆਡੀਸ਼ਨ ਹੋ ਜਾਂਦਾ ਜੀ।
ਸੋ ਨਹੀਂ, ਚਲੋ ਹੁਣ ਇਹ ਤਾਂ ਇਹ ਤਾਂ ਇਹਨਾਂ ਇਹਨਾਂ ਗੱਲਾਂ ਜਿਹੜੀ ਚੀਜ਼ ਬੀਤ ਗਈ ਉਹਦਾ ਤਾਂ ਆਪਾਂ ਕੀ ਕਰੀਏ, ਪਰ ਨਗਰ ਨਿਗਮ ਚੋਣਾਂ ਬਾਰੇ ਇੰਪੋਰਟੈਂਟ ਚੋਣਾਂ ਨੇ ਇਹ, ਔਰ ਇਹਦੇ ਬਾਰੇ ਜਲਦੀ ਹੀ, ਅੱਜ ਤਾਂ ਚਲੋ ਕੱਲ੍ਹ ਦੀ ਯਾਤਰਾ ਤੋਂ ਬਾਅਦ ਅੱਜ ਸੁਨਾਮ ਲਾਉਣਾ ਔਰ ਕੱਲ੍ਹ ਨੂੰ ਸਵੇਰੇ ਦਸ ਵਜੇ ਤੋਂ ਆਲਰੇਡੀ ਆਉਂਦੇ ਹੋਏ ਮੈਂ ਇਹੀ ਪਲਾਨ ਕਰ ਰਿਹਾ ਸੀਗਾ, ਕੱਲ੍ਹ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਆਲਰੇਡੀ ਇਹਨਾਂ ਨਗਰ ਨਿਗਮਾਂ ਦੇ, ਨਗਰ ਪੰਚਾਇਤਾਂ ਦੀਆਂ ਜਿਹੜੀਆਂ ਮੀਟਿੰਗਾਂ ਨੇ ਉਹ ਸਵੇਰੇ ਕੱਲ੍ਹ ਨੂੰ ਦਸ ਵਜੇ ਤੋਂ ਮੇਰੇ ਚੰਡੀਗੜ੍ਹ ਸ਼ੁਰੂ ਹੋ ਜਾਣ ਹੋ ਜਾਣਗੀਆਂ।
ਨਗਰ ਨਿਗਮ ਚੋਣਾਂ ਜੀ, ਨਗਰ ਨਿਗਮ ਚੋਣਾਂ ਜੀ।
ਸੋ ਇਹ ਆਉਣ ਵਾਲੀ ਇਲੈਕਸ਼ਨਾਂ ਨੇ ਜਿਹੜੀਆਂ, ਇਹ ਸਾਰੇ ਰਲ ਮਿਲ ਕੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਲੜਾਂਗੇ
ਅ- ਅਮਨ ਜੀ,
ਦੋ ਹਜ਼ਾਰ ਸਤਾਈ ਦਾ ਵੀ ਟੀਚਾ ਹੈਗਾ ਜੀ।
ਤੇ ਪਰਮਾਤਮਾ।
ਅਮਨ ਜੀ, ਜਿਵੇਂ ਚੋਣਾਂ ਚੱਲ ਰਹੀਆਂ ਨੇ, ਦਿੱਲੀ ਵਿੱਚ ਵੀ ਸਟਾਰ ਪ੍ਰਚਾਰਕ
ਤੁਸੀਂ ਤਾਂ ਜੀ ਤੁਸੀਂ ਮੈਂ ਭਾਈ ਸਾਹਿਬ, ਮੈਂ ਇੱਕ ਛੋਟਾ ਜਿਹਾ ਪੋਲੀਟੀਕਲ ਵਰਕਰ ਆ, ਮੈਂ ਜੋਤਸ਼ੀ ਨਹੀਂ ਹੈਗਾ।
ਦੋ ਹਜ਼ਾਰ ਸਤਾਰਾਂ ਦੇ ਵਿੱਚ ਹੈਗਾ ਜੀ।
ਮੈਨੂੰ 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 ਜੇ ਜੇ ਉਹਨਾਂ ਨੇ ਬੁਲਾ ਲਿਆ ਤਾਂ ਤਾਂ ਮੈਂ ਪਹੁੰਚ ਜਾਊਂਗਾ, ਪਰ ਹਾਂ, ਡੈਫੀਨੇਟਲੀ ਜਿਹੜੀ ਮੇਰੀ ਐਜ਼ ਸੂਬਾ ਪ੍ਰਧਾਨ ਮੇਰੀ ਡਿਊਟੀ ਹੈ ਜਿਹੜੀ, ਉਹ ਪਹਿਲਾਂ ਇੱਥੇ ਕਾਰਪੋਰੇਸ਼ਨ ਇਲੈਕਸ਼ਨਾਂ ਸਮਾਪਤ ਕਰਕੇ ਉਹ ਤੋਂ ਬਾਅਦ ਫਿਰ, ਕਿਉਂਕਿ ਦਿੱਲੀ ਦੇ ਉਹ ਤੋਂ ਬਾਅਦ ਹੋਣੀਆਂ ਨੇ, ਉਹ ਤੋਂ ਬਾਅਦ ਡੈਫੀਨੇਟਲੀ ਤੇ ਮੈਂ ਕੀ, ਮੈਂ ਤੁਹਾਨੂੰ ਸਾਰਿਆਂ ਨੂੰ ਲੈ ਕੇ ਚੱਲੂੰਗਾ ਜੀ ਉੱਥੇ ਦਿੱਲੀ ਦੇ, ਉੱਥੇ ਵੀ ਕੰਮ ਕਰਾਂਗੇ।
ਇਹ ਦੋ ਹਜ਼ਾਰ ਸਤਾਰਾਂ
ਡਬਲ ਜ਼ਿੰਮੇਵਾਰੀ ਹੈ, ਕਿੱਦਾਂ ਮੈਨੇਜ
ਡਬਲ ਹੋਵੇ, ਟ੍ਰਿਪਲ ਹੋਵੇ ਜੀ, ਚਾਹੇ ਚਾਰ ਗੁਣਾ ਹੋਵੇ, ਮੈਂ ਵਰਕ ਐਲਕੋਹਲਿਕ ਬੰਦਾ। ਮੈਂ ਚੌਵੀ ਘੰਟੇ ਕੰਮ ਕਰਨ ਦੇ ਵਿੱਚ ਤੇ ਕਰਾਉਣ ਦੇ ਵਿੱਚ ਯਕੀਨ ਰੱਖਦਾ। ਕੰਮ ਲੈਣਾ ਕਿਵੇਂ, ਕੰਮ ਦੇਣਾ ਕਿਵੇਂ ਹੈ, ਮੈਨੂੰ ਸਿਰਫ ਔਰ ਸਿਰਫ ਇੱਕ ਇਸੇ ਚੀਜ਼ ਦਾ ਦਾ ਪੈਸ਼ਨ ਹੈ, ਇਸੇ ਚੀਜ਼ ਦਾ ਸ਼ੌਕ ਹੈ। ਸੋ ਜ਼ਿੰਮੇਵਾਰੀਆਂ ਜਿੰਨੀਆਂ ਮਰਜ਼ੀ ਹੋਣ, ਪਰਮਾਤਮਾ ਦੀ ਕਿਰਪਾ ਨਾਲ, ਤੁਹਾਡੇ ਆਸ਼ੀਰਵਾਦ ਨਾਲ ਮੋਢੇ ਸਾਰੀ ਜ਼ਿੰਮੇਵਾਰੀ ਚੱਕਣ ਲਈ ਹੈਗੇ।
ਜਦੋਂ ਦੇ ਪ੍ਰਧਾਨ
ਅਮਨ ਜੀ, ਬਰਨਾਲੇ ਦੀ ਹਾਰ ਦੀ ਸਮੀਖਿਆ ਕੀਤੀ ਜਾਊਗੀ? ਬਰਨਾਲੇ ਦੀ ਜਿਹੜੀ ਸੀਟ ਹਾਰੇ ਆ ਜੀ, ਉਹਦੀ ਬੈਠਕ ਕੀਤੀ ਜਾਊਗੀ?
ਹਾਂਜੀ,
ਕੀ ਕਾਰਨ ਰਹੇ?
ਨਹੀਂ, ਡੈਫੀਨਿਟਲੀ ਬੈਠਕ ਪ੍ਰੀਲਿਮਿਨਰੀ ਡਿਸਕਸ਼ਨ ਤਾਂ ਹੋ ਹੀ ਚੁੱਕੀ ਹੈ ਜੀ। ਉਹ ਤੇ ਉਹ ਜਿਹੜਾ ਪਾਰਟੀ ਦਾ ਰਿਬੈਲ ਖੜਾ ਹੋ ਗਿਆ ਸੀਗਾ, ਉਹਦੀ ਵਜ੍ਹਾ ਕਰਕੇ ਹਾਰ ਹੈ ਜਿਹੜੀ ਉਹ ਹੋਈ ਹੈ। ਔਰ ਇੱਕ ਥੋੜਾ ਜਿਹਾ ਉਸ ਦੇ ਵਿੱਚ ਜਿਹੜਾ ਮੈਂ ਸਮਝਦਾ ਕਿ ਸ਼ਾਇਦ- ਸਾਡੀ ਸ਼ਾਇਦ ਕਿਸਮਤ ਦੇ ਵਿੱਚ ਹੀ ਲਿਖਿਆ ਹੋਇਆ ਸੀਗਾ ਕਿ ਬਰਨਾਲਾ ਅ, ਦੋ ਹਜ਼ਾਰ ਵੋਟ ਤੇ ਅਸੀਂ ਰਹਿ ਜਾਂਗੇ। ਜਿਹੜੇ ਉੱਥੋਂ ਸਾਡੇ ਮੈਂਬਰ ਪਾਰਲੀਮੈਂਟ ਨੇ, ਮੇਰਾ ਛੋਟਾ ਵੀਰ ਵੀਰ ਮੀਤ ਹੇਅਰ, ਜਿਸ ਦਿਨ ਇਲੈਕਸ਼ਨ ਅਨਾਉਂਸ ਹੁੰਦੀ ਹੈ ਉਸੇ ਦਿਨ ਉਹਨਾਂ ਨੂੰ ਡੇਂਗੂ ਹੋ ਜਾਂਦਾ ਹੈ ਤੇ ਘੱਟੋ ਘੱਟ ਦੋ ਹਫ਼ਤੇ ਉਹ ਕੈਂਪੇਨ ਨਹੀਂ ਕਰ ਸਕੇ ਹੈਗੇ। ਸੋ ਉਹ ਦੋ ਹਫ਼ਤੇ ਦਾ ਜਿਹੜਾ ਗੈਪ ਪੈ ਗਿਆ, ਉਹਨਾਂ ਦੀ ਗੈਰ ਹਾਜ਼ਰੀ ਰਹਿ ਗਈ, ਉਹ ਵੀ ਇੱਕ ਵੱਡਾ ਰੀਜ਼ਨ ਸੀਗਾ, ਕਿਉਂਕਿ ਪਿਛਲੇ ਅ, ਲੰਬੇ ਸਮੇਂ ਤੋਂ ਸੱਤ ਸਾਲ ਤੋਂ, ਸਾਢੇ ਸੱਤ ਸਾਲ ਹਲਕੇ ਦੀ ਸੇਵਾ ਉਹੀ ਕਰ ਰਹੇ ਨੇ। ਸੋ ਇੱਕ ਉਹ ਰੀਜ਼ਨ ਸੀਗਾ, ਬਾਕੀ ਦੂਸਰਾ ਡੈਫੀਨੇਟਲੀ ਜਿਹੜਾ ਰਿਬੈਲ ਦੇ ਖੜੇ ਹੋ ਨਾਲ ਡਿਵੀਜ਼ਨ ਆਫ ਵੋਟਸ ਹੁੰਦੀ ਹੈ ਜੀ।
ਅਮਨ ਜੀ, ਇਹ ਡੱਲੇਵਾਲ ਦੇ ਭੁੱਖ ਹੜਤਾਲ ਤੇ ਕੀ ਕਹਿਣਾ ਚਾਹੋਗੇ? ਜਿਹੜੇ ਕਿਸਾਨਾਂ ਨੇ ਭੁੱਖ ਹੜਤਾਲ ਕੀਤੀ ਹੈਗੀ, ਉਹਨਾਂ ਨੂੰ ਦਾਖਲ ਵੀ ਕਰਵਾਇਆ ਹੈਗਾ ਤੇ ਪੰਜਾਬ ਪੁਲਿਸ ਕਹਿੰਦੇ ਵੀ ਜ਼ਬਰਦਸਤੀ ਚੱਕ ਕੇ ਲੈ ਗਈ।
ਹਾਂਜੀ, ਨਹੀਂ, ਕੋਈ ਇਹੋ ਜਿਹੀ ਉਹਨਾਂ ਦੀ ਸਿਰਫ ਸਿਹਤ ਬਾਰੇ ਮੇਰੇ ਖਿਆਲ 'ਚ ਪੰਜਾਬ ਸਰਕਾਰ ਹੈ ਜਿਹੜੀ, ਵੈਸੇ ਮੇਰੀ ਕੱਲ੍ਹ ਦੀ ਸੀਐਮ ਸਾਹਿਬ ਨਾਲ ਇਸ ਬਾਰੇ ਗੱਲ ਤਾਂ ਨਹੀਂ ਹੋਈ, ਕਿਉਂਕਿ ਮੈਂ ਆਪਦੀ ਯਾਤਰਾ ਦੇ ਵਿੱਚ ਵਿੱਚ ਬਿਜ਼ੀ ਸੀਗਾ ਤੇ ਉਹਨਾਂ ਦੀਆਂ ਮੀਟਿੰਗਾਂ ਸੀਗੀਆਂ, ਗੱਲ ਤਾਂ ਨਹੀਂ ਹੋ ਸਕਦੀ, ਪਰ ਜਿੰਨਾ ਕੁ ਮੈਨੂੰ ਪਤਾ ਲੱਗਿਆ ਉਹਨਾਂ ਦੀ ਸਿਹਤ ਬਾਰੇ ਸੀਐਮ ਸਾਹਿਬ ਔਰ ਪੰਜਾਬ ਪੁਲਿਸ ਚਿੰਤਿਤ ਸੀਗੀ।